2019 ਦੇ ਵਿੱਚ IELTS ਵਾਲੀ ਕੁੜੀ ਚੰਦਨਪ੍ਰੀਤ ਦੇ ਨਾਲ ਮਾਪਿਓ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਅਤੇ ਇਸ ਵਿਆਹ ਦੀਆਂ ਕੁਝ ਸ਼ਰਤਾਂ ਵੀ ਸੀ ਅਤੇ ਮੁੰਡੇ ਦੇ ਪਰਿਵਾਰ ਨੇ ਵਿਆਹ ਤੇ ਖਰਚਾ ਵੀ ਕਾਫੀ ਕੀਤਾ ਸੀ। ਇੰਨਾ ਹੀ ਨਹੀਂ, ਆਪਣੀ ਇਸ ਨੂੰਹ ਨੂੰ ਵਿਦੇਸ਼ ਭੇਜਣ ਤੋਂ ਬਾਅਦ ਮੁੰਡੇ ਵਾਲਿਆਂ ਨੇ ਪੈਸਾ ਵੀ ਲਗਾਇਆ, ਪਰ ਅੱਜ ਹਾਲਾਤ ਇਹ ਨੇ ਕਿ ਕਦੇ ਤਾਂ ਮੁੰਡਾ ਮਰਨ ਵਰਗਾ ਹੋ ਗਿਆ ਸੀ ਅਤੇ ਹਸਪਤਾਲ ਦੇ ਵਿੱਚ ਭਰਤੀ ਸੀ ਅਤੇ ਹੁਣ ਉਸ ਨੂੰ ਜ਼ਿੰਦਗੀ ਭਰ ਦੇ ਲਈ ਸਲਾਖਾਂ ਦੇ ਵਿੱਚ ਕੈਦ ਕਰ ਦਿੱਤਾ ਗਿਆ। 2019 ਦੇ ਵਿੱਚ ਭਗਤਾ ਭਾਈਕੇ ਦੀ ਰਹਿਣ ਵਾਲੀ ਕੁੜੀ ਚੰਦਨਪ੍ਰੀਤ ਦੇ ਨਾਲ ਜਿਸ ਮੁੰਡੇ ਦਾ ਵਿਆਹ ਕੀਤਾ ਗਿਆ ਸੀ, ਉਸ ਮੁੰਡੇ ਦਾ ਨਾਮ ਚਰਨਜੀਤ ਸਿੰਘ ਹੈ ਅਤੇ ਉਸ ਦੇ ਪਰਿਵਾਰਕ ਮੈਂਬਰ ਪੂਰੇ ਪਿੰਡ ਵਾਲਿਆਂ ਦੇ ਨਾਲ ਬੈਠ ਕੇ ਅੱਜ ਉਸ ਪੁੱਤ ਦੇ ਲਈ ਇਨਸਾਫ ਮੰਗ ਰਹੇ ਨੇ। ਲਾੜੀ ਜਦੋਂ ਵਿਦੇਸ਼ ਦੇ ਵਿੱਚ ਚਲੀ ਗਈ ਤਾਂ 3 ਸਾਲ ਬਾਅਦ ਉਸਨੇ ਆਪਣੇ ਇਸ ਪਤੀ ਨੂੰ ਵੀ ਬਾਹਰ ਬੁਲਾ ਲਿਆ, ਪਰ ਜਿਵੇਂ ਹੀ ਪਤੀ ਬਾਹਰ ਕਦਮ ਧਰਦਾ ਹੈ ਤਾਂ ਉਹ ਉਸ ਨੂੰ ਆਖਦੀ ਹੈ ਕਿ ਆਪਣੇ ਪਿਤਾ ਤੋਂ ਯਾਨੀ ਕਿ ਸਹੁਰੇ ਤੋਂ ਪੈਸੇ ਮੰਗਵਾ ਲਵੇ ਤਾਂ ਕਿ ਉਹ ਉਸ ਨੂੰ ਸਿੰਮ ਅਤੇ ਹੋਰ ਚੀਜ਼ਾਂ ਲੈ ਕੇ ਦੇਵੇ। ਇਸ ਮਗਰੋਂ ਉਹ ਉਸ ਨੂੰ ਘਰ ਤਾਂ ਲੈ ਕੇ ਜਾਂਦੀ ਹੈ, ਪਰ ਖਾਣ ਨੂੰ ਰੋਟੀ ਤੱਕ ਨਹੀਂ ਦਿੰਦੀ। ਉਹ ਆਖਦੀ ਹੈ ਕਿ ਜਿਹੜਾ ਕੁਝ ਪਿਆ ਹੈ ਖਾ ਲਵੇ, ਪਰ ਮੁੰਡਾ ਆਖਦਾ ਹੈ ਕਿ ਮੈਂ ਥੱਕਿਆ ਹੋਇਆ ਤੇ ਉਹ ਉਸ ਨੂੰ ਤਾਜ਼ੀ ਰੋਟੀ ਬਣਾ ਕੇ ਦੇ ਦੇਵੇ, ਪਰ ਇਹ ਉਸ ਨੂੰ ਨਸੀਬ ਨਹੀਂ ਹੁੰਦੀ। ਇਹ ਸਾਰੀ ਘਟਨਾ ਹੋਣ ਤੋਂ 3 ਦਿਨ ਬਾਅਦ ਮੁੰਡਾ ਫੋਨ ਕਰਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਦਾ ਹੈ ਕਿ ਇੱਥੇ ਉਸ ਦੀ ਘਰਵਾਲੀ ਉਸ ਦੇ ਨਾਲ ਰਹਿਣ ਤੱਕ ਨੂੰ ਤਿਆਰ ਨਹੀਂ ਅਤੇ ਆਖਦੀ ਹੈ ਕਿ ਉਹ ਇੱਥੋਂ ਚਲਾ ਜਾਵੇ। ਕੁੜੀ ਨੇ IELTS ਕੀਤੀ ਹੋਈ ਸੀ ਅਤੇ ਇਸੇ ਸ਼ਰਤ ਤੇ ਇਸ ਮੁੰਡੇ ਦਾ ਵਿਆਹ ਕੀਤਾ ਗਿਆ ਸੀ ਕਿ ਉਹ ਇਸ ਨੂੰ ਵਿਦੇਸ਼ ਲੈ ਕੇ ਜਾਵੇਗੀ ਅਤੇ ਵਿਆਹ ਤੇ ਖਰਚ ਮੁੰਡੇ ਵਾਲਿਆਂ ਨੇ ਕੀਤਾ ਸੀ। 3 ਮਹੀਨੇ ਇਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਰਹਿੰਦੀ ਹੈ ਅਤੇ ਫਿਰ ਸਹੁਰਿਆਂ ਦੇ ਵੱਲੋਂ ਹੀ ਪੈਸਾ ਲਗਾ ਕੇ ਇਸ ਨੂੰ ਵਿਦੇਸ਼ ਭੇਜਿਆ ਗਿਆ। ਕਰੀਬ 80 ਲੱਖ ਖਰਚਾ ਮੁੰਡੇ ਵਾਲੇ ਦੱਸਦੇ ਨੇ ਕਿ ਸਾਡਾ ਹੁਣ ਤੱਕ ਆ ਚੁੱਕਿਆ। 2 ਸਾਲ ਬਾਹਰ ਜਾ ਕੇ ਉਸਨੇ ਪੜ੍ਹਾਈ ਕੀਤੀ ਹੈ, ਉਹਦਾ ਖਰਚਾ ਵੀ ਮੁੰਡੇ ਵਾਲਿਆਂ ਦੇ ਵੱਲੋਂ ਦਿੱਤਾ ਗਿਆ। ਪਰ ਹੁਣ ਅਜਿਹਾ ਕੀ ਹੋਇਆ ਕਿ ਨਵੰਬਰ 2024 ਨੂੰ ਇਸ ਮੁੰਡੇ ਨੂੰ 25 ਸਾਲ ਦੀ ਸਜ਼ਾ ਵਿਦੇਸ਼ ਦੇ ਵਿੱਚ ਸੁਣਾ ਦਿੱਤੀ ਗਈ। ਇਸ ਮੁੰਡੇ ਤੇ ਇਲਜ਼ਾਮ ਲੱਗੇ ਨੇ ਕਿ ਇਸਨੇ ਆਪਣੀ ਪਤਨੀ ਦੀ ਜਾਨ ਲਈ ਹੈ। ਉਹ ਕੁੜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਹੋਰ ਮੁੰਡਿਆਂ ਦੇ ਨਾਲ ਜਦੋਂ ਉਹ ਕੁੜੀ ਸੌਂ ਰਹੀ ਸੀ ਤਾਂ ਉਸ ਦੀਆਂ ਫੋਟੋਆਂ ਖਿੱਚ ਕੇ ਇਸ ਪਤੀ ਨੇ ਉਸ ਦੀ ਮਾਂ ਨੂੰ ਵੀ ਭੇਜੀਆਂ। ਇਹ ਸਾਰੇ ਵੱਡੇ ਇਲਜ਼ਾਮ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਸਮੇਂ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪੁੱਤ ਜੇਲ੍ਹ ਦੇ ਵਿੱਚ ਹੈ ਅਤੇ ਅਸੀਂ ਉਸ ਨੂੰ ਛੁਡਵਾਉਣਾ ਚਾਹੁੰਦੇ ਹਾਂ, ਪਰ ਇਸ ਦੇ ਲਈ ਵਕੀਲ ਮੋਟੀ ਫੀਸ ਮੰਗਦੇ ਨੇ, ਜਿਸ ਦੀ ਕੀਮਤ ਕਰੀਬ 2 ਤੋਂ 3 ਕਰੋੜ ਹੈ।
ਤਾਂ ਪਹਿਲਾਂ ਵੀ ਇਹ ਕੁੜੀ ਇਸ ਮੁੰਡੇ ਨੂੰ ਜੇਲ੍ਹ ਭਿਜਵਾ ਚੁੱਕੀ ਹੈ, ਪਰ ਇਸ ਦੇ ਪਿੱਛੇ ਦਾ ਕਾਰਨ ਕੀ ਸੀ, ਇਹ ਮੁੰਡੇ ਦੇ ਮਾਪਿਓ ਤੱਕ ਨੂੰ ਨਹੀਂ ਪਤਾ। ਕੁੜੀ ਦੇ ਮਾਪੇ ਕਹਿੰਦੇ ਨੇ ਕਿ ਉਹ ਸਾਡੀ ਵੀ ਨਹੀਂ ਸੁਣਦੀ, ਇਸ ਕਰਕੇ ਉਹ ਕੁਝ ਨਹੀਂ ਕਰ ਸਕਦੇ। ਇਹ ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਪਤੀ ਅਤੇ ਪਤਨੀ ਦਾ ਝਗੜਾ ਸ਼ੁਰੂ ਹੋਇਆ ਸੀ। ਤਾਂ ਖੈਰ, ਇਹ ਸਭ ਕੁਝ ਜਦੋਂ ਮੁੰਡੇ ਦੇ ਨਾਲ ਵਿਦੇਸ਼ ਦੇ ਵਿੱਚ ਹੋ ਰਿਹਾ ਸੀ ਤਾਂ ਉਹ ਤੰਗ ਪਰੇਸ਼ਾਨ ਹੋ ਕੇ ਵਾਪਸ ਪੰਜਾਬ ਆ ਗਿਆ। ਫਿਰ ਇੱਥੇ ਰਹਿੰਦੇ ਹੋਏ ਜਦੋਂ ਉਸਨੇ ਦੇਖਿਆ ਕਿ ਉਸਦੀ ਇਹ ਪਤਨੀ ਇੰਸਟਾਗ੍ਰਾਮ ਤੇ ਹੋਰ ਮੁੰਡਿਆਂ ਦੇ ਨਾਲ ਜੱਫੀਆਂ ਪਾ ਕੇ ਫੋਟੋਆਂ ਖਿਚਵਾ ਰਹੀ ਹੈ ਤੇ ਉਸ ਨੂੰ ਅਪਲੋਡ ਕਰ ਰਹੀ ਹੈ, ਤਾਂ ਮੁੰਡੇ ਨੇ ਹੀ ਸਾਰੀਆਂ ਫੋਟੋਆਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕੁੜੀ ਦੇ ਮਾਪਿਓ ਦੇ ਕੋਲੋਂ ਜਵਾਬ ਮੰਗਿਆ। ਪਰ ਜਦੋਂ ਉੱਥੋਂ ਤਸੱਲੀ ਬਖਸ਼ ਕੋਈ ਜਵਾਬ ਨਾ ਮਿਲਿਆ ਤਾਂ ਉਸ ਮਗਰੋਂ ਮੁੰਡੇ ਨੇ ਸਪਰੇਅ ਪੀ ਲਈ ਅਤੇ ਉਹ 5 ਦਿਨ ਹਸਪਤਾਲ ਦੇ ਵਿੱਚ ਭਰਤੀ ਰਿਹਾ। ਪਰਿਵਾਰਕ ਮੈਂਬਰ ਇਹ ਵੀ ਆਖ ਰਹੇ ਨੇ ਕਿ 5 ਦਿਨ ਮਗਰੋਂ ਜਦੋਂ ਉਸ ਨੂੰ ਘਰ ਲੈ ਕੇ ਆਂਦਾ ਤਾਂ ਦਵਾਈ ਬੂਟੀ ਦੇ ਵਿੱਚ ਹੀ ਕਰੀਬ 1 ਮਹੀਨਾ ਲੰਘ ਗਿਆ। ਮੁੰਡਾ ਤਕਲੀਫ ਦੇ ਵਿੱਚ ਰਿਹਾ ਅਤੇ ਫਿਰ ਉਹ ਠੀਕ ਹੋ ਗਿਆ। ਇਸ ਮਗਰੋਂ 2 ਮਹੀਨੇ ਬਾਅਦ ਉਹ ਫਿਰ ਤੋਂ ਕੈਨੇਡਾ ਚਲਾ ਗਿਆ। ਉਸਨੇ ਸੋਚ ਲਿਆ ਸੀ ਕਿ ਮੈਂ ਹੁਣ ਆਪਣੀ ਪਤਨੀ ਤੋਂ ਵੱਖ ਹੀ ਰਹਾਂਗਾ ਤਾਂ ਚੰਗਾ ਹੋਵੇਗਾ। ਮੁੰਡਾ ਅਲੱਗ ਰਹਿਣ ਲੱਗ ਪਿਆ, ਪਰ 9ਵੇਂ ਦਿਨ ਜਾ ਕੇ ਕੁੜੀ ਬਾਰ-ਬਾਰ ਮੁੰਡੇ ਨੂੰ ਫੋਨ ਕਰਦੀ ਹੈ ਅਤੇ ਆਖਦੀ ਹੈ ਕਿ ਉਹ ਮੇਰੇ ਕੋਲ ਆਵੇ, ਕੁਝ ਕਾਗਜ਼ ਸਾਈਨ ਕਰਨੇ ਨੇ, ਪਰ ਮੁੰਡਾ ਮਨਾ ਕਰ ਦਿੰਦਾ ਹੈ। ਫਿਰ ਵੀ ਉਹ ਕੁੜੀ ਚੰਦਨਪ੍ਰੀਤ ਕੌਰ ਮੁੰਡੇ ਦੇ ਕੋਲ ਆਉਂਦੀ ਹੈ। ਇਸ ਮਗਰੋਂ ਪਤਾ ਲੱਗਦਾ ਹੈ ਕਿ ਚੰਦਨਪ੍ਰੀਤ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਚੰਦਨਪ੍ਰੀਤ ਦੇ ਨਾਲ ਇਸ ਮੌਕੇ ਤੇ ਕੁਝ ਹੋਰ ਮੁੰਡੇ ਵੀ ਮੌਜੂਦ ਸੀ। ਇਹ ਸਾਰੀ ਘਟਨਾ 19 ਸਤੰਬਰ 2022 ਦੀ ਦੱਸੀ ਜਾ ਰਹੀ ਹੈ। ਦੱਸਿਆ ਗਿਆ ਕਿ ਕੁੜੀ ਨੇ ਮੁੰਡੇ ਦੇ ਥੱਪੜ ਵੀ ਮਾਰੇ ਸੀ। ਕੈਨੇਡੀਅਨ ਟੈਂਕ ਦੇ ਵਿੱਚ ਉਹ ਉਸ ਨੂੰ ਲੈ ਕੇ ਗਈ ਅਤੇ ਉਸ ਮਗਰੋਂ ਉਸੇ ਥਾਂ ਤੇ ਕੁੜੀ ਦੀ ਮ੍ਰਿਤਕ ਦੇਹ ਮਿਲੀ ਅਤੇ ਮੁੰਡਾ ਉਸ ਦੇ ਕੋਲ ਹੀ ਬੈਠਾ ਸੀ। ਜਦੋਂ ਕਿ ਇਸ ਮੌਕੇ ਤੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਕੁੜੀ, ਉਹਨਾਂ ਦੀ ਨੂੰਹ, ਹੋਰ ਮੁੰਡਿਆਂ ਦੇ ਨਾਲ ਉੱਥੇ ਆਈ ਸੀ। ਆਖਿਰਕਾਰ ਉਹ ਕਿੱਥੇ ਚਲੇ ਗਏ, ਕਿਸ ਦੇ ਵੱਲੋਂ ਉਸ ਕੁੜੀ ਦੀ ਜਾਨ ਲਈ ਗਈ, ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਹੁਣ ਤੱਕ ਵੀ ਕੁੜੀ ਦੇ ਮਾਪਿਓ ਦੇ ਕੋਲ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਹੁਣ ਤੱਕ ਨਹੀਂ ਪਤਾ ਕਿ ਕੁੜੀ ਦੀ ਜਾਨ ਕਿਹਨੇ ਲਈ ਹੈ, ਪਰ ਉਹ ਇਹ ਜ਼ਰੂਰ ਆਖ ਰਹੇ ਨੇ ਕਿ ਸਾਡਾ ਮੁੰਡਾ ਬੇਕਸੂਰ ਹੈ ਅਤੇ ਉਸ ਨੂੰ ਇਨਸਾਫ ਦਿੱਤਾ ਜਾਵੇ। ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਇਹੀ ਆਖਦੇ ਨੇ ਕਿ ਸਾਡੀ ਧੀ ਦੀ ਜਾਨ, ਚੰਦਨਪ੍ਰੀਤ ਦੀ ਜਾਨ ਉਸ ਦੇ ਹੀ ਪਤੀ ਚਰਨਜੀਤ ਦੇ ਵੱਲੋਂ ਲਈ ਗਈ ਹੈ, ਜਿਸ ਨੇ ਕਿ ਚਾਕੂ ਮਾਰ-ਮਾਰ ਕੇ ਉਸ ਨੂੰ ਖਤਮ ਕੀਤਾ ਹੈ। ਇਸ ਦੇ ਚਲਦੇ ਹੋਏ ਹੀ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਅਤੇ 25 ਸਾਲ ਦੀ ਲੰਬੀ ਸਜ਼ਾ ਸੁਣਾਈ ਹੈ। ਇਸ ਮੌਕੇ ਤੇ ਮੁੰਡੇ ਦਾ ਪਰਿਵਾਰ ਇਹੀ ਇਨਸਾਫ ਮੰਗ ਰਿਹਾ ਹੈ ਕਿ ਸਾਡਾ ਸਾਥ ਦਿੱਤਾ ਜਾਵੇ। ਇਸ ਦੇ ਲਈ ਉਹ ਲੋਕਾਂ ਦੇ ਸਾਹਮਣੇ ਆ ਕੇ ਪਿੰਡ ਵਾਲਿਆਂ ਦੇ ਸਮੇਤ ਅਪੀਲ ਕਰ ਰਹੇ ਨੇ।
ਪਿੰਡ ਵਾਲੇ ਵੀ ਇਹੀ ਆਖ ਰਹੇ ਨੇ ਕਿ ਇਹ ਮੁੰਡਾ ਸਾਊ ਸੁਭਾਅ ਦਾ ਸੀ। ਇਸ ਦੇ ਨਾਲ ਜੋ ਕੁਝ ਵੀ ਹੋ ਰਿਹਾ ਹੈ, ਉਹ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਇੱਕ ਚੰਗੇ ਘਰ ਦੇ ਮੁੰਡੇ ਦੇ ਨਾਲ, ਜੋ ਕਿ ਗਰੀਬ ਵੀ ਹੈ, ਉਹ ਇੰਨਾ ਨਾ ਤਾਂ ਇਸ ਕੇਸ ਨੂੰ ਲੜਨ ਦੇ ਲਈ ਪੈਸਾ ਲਗਾ ਸਕਦੇ ਨੇ ਅਤੇ ਨਾ ਹੀ ਉਹਨਾਂ ਨੂੰ ਹੋਰ ਕਿਤੋਂ ਉਮੀਦ ਹੈ ਕਿ ਇਨਸਾਫ ਮਿਲੇਗਾ। ਪਰ ਦੱਸ ਦਈਏ ਕਿ ਕਿਸ ਤਰ੍ਹਾਂ ਦੇ ਨਾਲ IELTS ਵਾਲਾ ਕੀਤਾ ਹੋਇਆ ਇਹ ਵਿਆਹ ਇਸ ਅੰਜਾਮ ਤੇ ਪਹੁੰਚਿਆ ਕਿ ਪਹਿਲਾਂ ਤਾਂ ਉਹ ਕੁੜੀ ਜਦੋਂ ਵਿਦੇਸ਼ ਦੇ ਵਿੱਚ ਚਲੀ ਗਈ ਤਾਂ ਮੁੰਡੇ ਨੂੰ ਦੇਰ ਬਾਅਦ ਉੱਥੇ ਬੁਲਾਇਆ ਗਿਆ। ਜਦੋਂ ਉਹਦਾ ਪਤੀ ਉੱਥੇ ਪਹੁੰਚਿਆ ਵੀ ਤਾਂ ਉਹ ਉਸਦੇ ਨਾਲ ਰਹਿਣ ਨੂੰ ਤਿਆਰ ਨਹੀਂ ਸੀ। ਮੁੰਡੇ ਦੇ ਭੈਣ ਦਾ ਤੇ ਮਾਪਿਓ ਦਾ ਤਾਂ ਇਹ ਵੀ ਕਹਿਣਾ ਹੈ ਕਿ ਜਦੋਂ ਮੁੰਡਾ ਏਅਰਪੋਰਟ ਤੇ ਪਹੁੰਚਦਾ ਹੈ, ਉਸ ਮਗਰੋਂ ਹੀ ਕੁੜੀ ਨੇ ਉਸਦੇ ਨਾਲ ਰਹਿਣ ਤੋਂ ਇਨਕਾਰ ਕਰ ਦਿੱਤਾ ਸੀ। ਪਤੀ ਪਤਨੀ ਦੇ ਵਿੱਚ ਆਖਿਰਕਾਰ ਕਿਸ ਗੱਲ ਨੂੰ ਲੈ ਕੇ ਮਨਮੁਟਾਵ ਸੀ, ਕਿਉਂ ਆਖਿਰਕਾਰ ਪਹਿਲਾਂ ਵੀ ਉਸਨੇ ਪੁਲਿਸ ਨੂੰ ਫੋਨ ਕਰਕੇ ਮੁੰਡੇ ਦੀ ਸ਼ਿਕਾਇਤ ਕੀਤੀ ਅਤੇ ਹੁਣ ਐਡਾ ਵੱਡਾ ਮਾਮਲਾ ਹੋ ਗਿਆ ਕਿ ਕੁੜੀ ਉਸ ਦੁਨੀਆ ਦੇ ਵਿੱਚ ਹੀ ਨਹੀਂ ਰਹੀ। ਆਖਿਰਕਾਰ ਕੋਈ ਨਾ ਕੋਈ ਘਟਨਾ ਤਾਂ ਉਸ ਦੇ ਨਾਲ ਜ਼ਰੂਰ ਵਾਪਰੀ ਹੈ। ਉਹ ਕਰਨ ਵਾਲਾ ਕੌਣ ਸੀ, ਕਿਵੇਂ ਉਸ ਦੀ ਜਾਨ ਗਈ, ਇਹ ਸਾਰੀਆਂ ਗੱਲਾਂ ਦੇ ਜਵਾਬ ਜਾਂ ਤਾਂ ਉਹ ਮੁੰਡਾ ਦੇ ਸਕਦਾ ਹੈ ਜੋ ਉੱਥੇ ਮੌਜੂਦ ਸੀ, ਜਾਂ ਫਿਰ ਉਸ ਕੁੜੀ ਦੇ ਨਾਲ ਜੇਕਰ ਉੱਥੇ ਕੁਝ ਹੋਰ ਮੁੰਡੇ ਵੀ ਮੌਜੂਦ ਸੀ, ਜਿਵੇਂ ਕਿ ਮੁੰਡੇ ਦੇ ਪਰਿਵਾਰਕ ਮੈਂਬਰ ਆਖ ਰਹੇ ਨੇ, ਤਾਂ ਉਹ ਇਹ ਸਾਰਾ ਸੱਚ ਯਕੀਨਨ ਜਾਣਦੇ ਹੋਣਗੇ ਕਿ ਆਖਿਰਕਾਰ ਚੰਦਨਪ੍ਰੀਤ ਦੇ ਨਾਲ ਉੱਥੇ ਹੋਇਆ ਕੀ। ਤਾਂ ਖੈਰ, ਕੁੜੀ ਦੇ ਮਾਪਿਓ ਦੇ ਕੋਲ ਵੀ ਜਿਹੜੀਆਂ ਗੱਲਾਂ ਪਹੁੰਚੀਆਂ, ਉਹਨਾਂ ਨੇ ਵੀ ਫੋਨ ਦੇ ਰਾਹੀਂ ਇਹੀ ਦੱਸਿਆ ਕਿ ਉਹਨਾਂ ਦੇ ਜਵਾਈ ਨੇ ਹੀ ਉਹਨਾਂ ਦੀ ਧੀ ਦੀ ਜਾਨ ਲਈ ਹੈ। ਪਤੀ ਪਤਨੀ ਦੇ ਡਿਸਪਿਊਟ ਦਾ ਇਹ ਮਾਮਲਾ ਸੀ, ਜਿਸ ਤੋਂ ਬਾਅਦ ਜਾਂਚ ਪੜਤਾਲ ਮਗਰੋਂ ਹੀ ਪੁਲਿਸ ਕਿਸੇ ਨਤੀਜੇ ਤੇ ਪਹੁੰਚੀ ਹੋਣੀ ਹੈ ਤੇ ਅੱਜ ਇਸ ਮੁੰਡੇ ਨੂੰ 25 ਸਾਲ ਦੀ ਲੰਮੀ ਸਜ਼ਾ ਸੁਣਾਈ ਗਈ। ਪਰ ਇੱਧਰ ਮੁੰਡੇ ਦੇ ਪਰਿਵਾਰ ਵਾਲੇ ਇਹ ਮੰਨ ਨਹੀਂ ਸਕਦੇ ਕਿ ਉਹਨਾਂ ਦੇ ਪੁੱਤ ਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ ਅਤੇ ਉਹਨਾਂ ਦੀ ਹੀ ਨੂੰਹ ਦੀ ਜਾਨ ਲਈ ਹੈ। ਹਾਲਾਂਕਿ ਦੋਹਾਂ ਦੇ ਵਿੱਚ ਇਹ ਸਮਝੌਤਾ ਹੋ ਗਿਆ ਸੀ ਪਹਿਲਾਂ ਹੀ ਕਿ ਉਹ ਇੱਕ ਦੂਜੇ ਦੇ ਰਸਤੇ ਦੇ ਵਿੱਚ ਨਹੀਂ ਆਉਣਗੇ, ਪਰ ਫਿਰ 9 ਦਿਨ ਬਾਅਦ ਜਦੋਂ ਕੁੜੀ ਰੋਜ਼-ਰੋਜ਼ ਫੋਨ ਕਰਕੇ ਚਰਨਜੀਤ ਨੂੰ ਆਪਣੇ ਕੋਲ ਬੁਲਾ ਰਹੀ ਸੀ ਅਤੇ ਉਸੇ ਦਿਨ ਹੀ ਕੁੜੀ ਦੀ ਇਸ ਤਰ੍ਹਾਂ ਦੇ ਨਾਲ ਜਾਨ ਚਲੇ ਜਾਣਾ, ਇਹ ਸਾਰੀ ਘਟਨਾ ਮੰਦਭਾਗੀ ਹੈ, ਮਾੜੀ ਹੈ, ਪਰ ਇੱਕ ਪਰਿਵਾਰ ਇਸ ਸਮੇਂ ਇਹੀ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੇ ਪੁੱਤ ਨੂੰ ਬਚਾਇਆ ਜਾਵੇ ਅਤੇ ਉਹਨਾਂ ਦਾ ਸਾਥ ਦਿੱਤਾ ਜਾਵੇ।